ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani_akali_dal ਦੇ ਵਿੱਚ ਵੱਡਾ ਖਿਲਾਰਾ ਪੈ ਗਿਆ ਹੈ। shiromani_akali_dal ਦੇ ਸਾਬਕਾ ਪ੍ਰਧਾਨ, ਜਿਨ੍ਹਾਂ ਦਾ ਹਾਲੇ ਵੀ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, shiromani_akali_dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ, ਇਵਨ ਦੋ ਉਹਨਾਂ ਨੇ ਆਪਣਾ ਅਸਤੀਫਾ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਦੇ ਪਿੱਛੇ ਲੱਗ ਕੇ ਆਪਣਾ ਅਸਤੀਫਾ ਵੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪਿਆ ਹੋਇਆ ਹੈ। ਸੌਂਪਣ ਦੇ ਬਾਵਜੂਦ ਵੀ ਅੱਜ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਨਾਲ ਮੁਲਾਕਾਤ ਕੀਤੀ ਗਈ। ਲਗਭਗ ਡੇਢ ਘੰਟੇ ਮੀਟਿੰਗ ਚੱਲੀ। ਦੂਸਰੇ ਪਾਸੇ shiromani_akali_dal ਦਾ ਸੁਧਾਰ ਲਹਿਰ ਧੜਾ, ਜਿਸ ਨੂੰ ਬਾਗੀ ਧੜੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਇਹਨਾਂ ਦੋਹਾਂ ਧੜਿਆਂ ਦਾ ਇਕਜੁੱਟ ਹੋਣਾ ਕਾਫੀ ਮੁਸ਼ਕਲ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੇ ਫਰਮਾਨ ਹੁਕਮ ਜਾਰੀ ਹੋਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ, ਉਹਨਾਂ ਨੂੰ ਮੁਨੱਕਰ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਗਿਆ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਵਾਰ-ਵਾਰ ਯਾਨੀ ਕਿ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਚਾਹੇ ਸ਼੍ਰੀ ਉਹ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ। ਦੂਸਰੇ ਪਾਸੇ ਸਿੱਖ ਅਤੇ ਸਿੱਖ ਜਥੇਬੰਦੀਆਂ ਜਿੰਨੇ ਵੀ ਟਕਸਾਲੀ ਆਗੂ ਨੇ, ਖਾਸ ਕਰਕੇ shiromani_akali_dal ਦੇ ਬਾਗੀ ਧੜੇ ਵਾਲੇ, ਉਹ ਇੱਕ ਠੋਕ ਕੇ ਇੱਕ ਤਾਣ ਕੇ ਖੜ ਗਏ ਨੇ shiromani_akali_dal ਦੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਤੇ ਦੂਸਰੇ ਪਾਸੇ ਹੱਕ ਦੇ ਵਿੱਚ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਸਾਹਮਣੇ। ਇੱਧਰ ਅੱਜ ਮੀਟਿੰਗ ਹੋਈ, ਮੀਟਿੰਗ ਨੂੰ ਇਹ ਕਹਿ ਕੇ ਚੱਲਾ ਪੱਲਾ ਝਾੜ ਦਿੱਤਾ ਕਿ ਹਾਲੇ ਇਹ ਮੈਟਰ ਜਿਹੜਾ ਹੈ ਵਿਧਾਨ ਸਭਾ ਦੇ ਸਪੀਕਰ ਕੋਲ ਜਾਵੇਗਾ। ਹਾਲਾਂਕਿ ਵਿਧਾਨ ਸਭਾ ਦੇ ਸਪੀਕਰ ਦਾ ਪ੍ਰਧਾਨਗੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਬਲਵਿੰਦਰ ਜੋ ਬਲਵਿੰਦਰ ਸਿੰਘ ਭੂੰਦੜ ਨੇ, ਉਹ ਕਾਰਜਕਾਰੀ ਪ੍ਰਧਾਨ ਨੇ, ਉਹ ਮਤਾ ਪਾ ਕੇ ਕਿਸੇ ਵੀ ਸਮੇਂ ਇਹਨਾਂ ਦੇ ਅਸਤੀਫੇ ਮਨਜ਼ੂਰ ਕਰ ਸਕਦੇ ਨੇ। ਲੇਕਿਨ ਇਹ ਕਹਿ ਕੇ ਟਾਲ ਦਿੱਤਾ ਗਿਆ ਕਿ ਪੰਦਰਵਾੜੇ ਚੱਲ ਰਹੇ ਨੇ, ਪੰਦਰਵਾੜੇ ਤੋਂ ਬਾਅਦ ਇੱਕ ਵਾਰ ਫਿਰ ਹੰਗਾਮੀ ਮੀਟਿੰਗ ਸੱਦੀ ਜਾਵੇਗੀ। ਉਸ ਹੰਗਾਮੀ ਮੀਟਿੰਗ ਦੇ ਵਿੱਚ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਨਹੀਂ ਕਰਨਾ, ਇਸ ਬਾਰੇ ਫਿਰ ਗੱਲਬਾਤ ਕੀਤੀ ਜਾਵੇਗੀ, ਮੰਥਨ ਕੀਤਾ ਜਾਵੇਗਾ, ਕਮੇਟੀ ਬਵੇਗੀ। ਯਾਨੀ ਕਿ ਜਿਹੜੀ ਛੇ ਮੈਂਬਰੀ ਕਮੇਟੀ shiromani_akali_dal ਦੇ ਵਿੱਚ ਬਣੀ ਹੈ ਨਵੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਫਰਮਾਨ ਦੇ ਅਨੁਸਾਰ ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਇਆਲੀ, ਬੀਬੀ ਸਤਵਿੰਦਰ ਕੌਰ, ਕਿਰਪਾਲ ਸਿੰਘ ਬਡੂੰਗਰ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਯਾਨੀ ਕਿ ਛੇ ਮੈਂਬਰੀ ਕਮੇਟੀ ਦੀ ਗੱਲ ਵੀ ਨਹੀਂ ਸੁਣੀ ਜਾ ਰਹੀ, ਨਾ shiromani_akali_dal ਦੇ ਵਿੱਚ ਨਵੀਂ ਭਰਤੀ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਬੀਬਾ ਜਗੀਰ ਕੌਰ ਆਮ ਹੀ ਕਹਿੰਦੇ ਨੇ ਕਿ shiromani_akali_dal ਇੱਕ ਐਂਡ ਕੰਪਨੀ ਬਣੀ ਹੋਈ ਹੈ, ਯਾਨੀ ਕਿ ਬਾਦਲ ਕੰਪਨੀ। ਉਹਨਾਂ ਨੇ ਕਿਹਾ ਕਿ ਪੰਥ ਅਤੇ ਧਾਰਮਿਕ ਮੁੱਦਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਵਾਰ-ਵਾਰ ਸਿਆਸੀ ਭੁਚਾਲ ਆਉਣ ਦੀਆਂ ਫਿਰ ਖਬਰਾਂ ਆ ਰਹੀਆਂ ਨੇ। ਸੂਤਰ ਦੱਸਦੇ ਨੇ ਕਿ ਲਗਭਗ ਸੱਤਰ ਤੋਂ ਪਝੱਤਰ ਪਰਸੈਂਟ ਪੰਥਕ ਲੋਕ ਨੇ ਜਿਹੜੇ ਜਿਹੜੇ ਬੁੱਧੀਜੀਵੀ ਨੇ, ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਖੜ ਗਏ ਨੇ। ਇਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਇੱਕ ਹੰਗਾਮੀ ਮੀਟਿੰਗ ਬੁਲਾਉਣ ਜਾ ਰਿਹਾ ਹੈ। ਕਿਸ ਵਾਸਤੇ ਬੁਲਾਉਣ ਜਾ ਰਿਹਾ ਹੈ, ਉਸ ਬਾਰੇ ਵੀ ਹਾਲੇ ਸਪਸ਼ਟ ਨਹੀਂ ਕੀਤਾ ਗਿਆ। ਯਾਨੀ ਕਿ ਧਰਮ ਦੇ ਵਿੱਚ ਧਰਮ ਯੁੱਧ ਚੱਲ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਨੂੰ ਬਚਾਉਣ ਲਈ ਹਰ ਤਰ੍ਹਾਂ ਦੇ ਦਾਅ ਪੇਚ ਖੇਡ ਰਿਹਾ ਹੈ। ਉਹ ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ। ਯਾਨੀ ਕਿ ਜਥੇਦਾਰਾਂ ਨੂੰ ਹੱਥਾਂ ਦੀ ਕਠਪੁਤਲੀ ਬਣਾ ਲਿਆ ਗਿਆ ਹੈ ਬਾਦਲ ਪਰਿਵਾਰ ਵੱਲੋਂ। ਇਸ ਲਈ ਸਿਆਸੀ ਹੰਗਾਮਾ ਦੇਖਣ ਨੂੰ ਮਿਲੇਗਾ ਦੋ ਤਿੰਨ ਦਿਨਾਂ ਦੇ ਬਾਅਦ। ਜਿਵੇਂ ਹੀ ਪੰਦਰਵਾੜਾ ਦੇ ਦਿਨ ਜਿਹੜੇ ਸਮਾਗਮ ਨੇ ਖਤਮ ਹੋਣਗੇ, ਨਾਲ ਦੀ ਨਾਲ ਹੀ shiromani_akali_dal ਦੇ ਵਿੱਚ ਇੱਕ ਵਾਰ ਫਿਰ ਵੱਡਾ ਬਵਾਲ ਸ਼ੁਰੂ ਹੋਵੇਗਾ। ਸੂਤਰ ਦੱਸਦੇ ਨੇ ਕਿ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜੋ ਕੁਛ ਮਰਜ਼ੀ ਕਰ ਲਓ, ਮੈਂ ਪ੍ਰਧਾਨਗੀ ਨਹੀਂ ਛੱਡਾਂਗਾ। ਇੱਧਰ ਜੇ ਗੱਲ ਕਰੀਏ ਬਾਗੀ ਧੜੇ ਵਾਲੇ, ਬਾਗੀ ਧੜੇ ਵਾਲੇ ਇੱਕ ਪਰਸੈਂਟ ਵੀ ਸਹਿਮਤ ਨਹੀਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ, ਯਾਨੀ ਕਿ ਗੁਰੂ ਘਰ ਦੇ ਵਜ਼ੀਰਾਂ ਦੇ ਹੁਕਮਾਂ ਨੂੰ ਵੀ ਠਹਿ ਜਿਹੜਾ ਠੁਕਰਾਇਆ ਜਾ ਰਿਹਾ ਹੈ। ਇਸ ਲਈ ਇੱਕ ਵਾਰ ਫਿਰ ਸਿਆਸੀ ਬਵਾਲ ਮਚੇਗਾ shiromani_akali_dal ਦੇ ਵਿੱਚ। ਧੰਨਵਾਦ।